ਆਪ ਦੇ ਲੋਕੋ ਤੁਹਾਨੂੰ ਸਾਰਿਆਂ ਨੂੰ ਇਹਦਾ ਪਤਾ ਲੱਗ ਵੀ ਭਾਨੇ ਸਿੱਧੂ ਤੇ ਇੱਕ ਚੀਨੀ ਚੋਰ ਦਾ ਪਰਚਾ ਪਾਤਾ ਇਹਨਾਂ ਨੇ ਵੀ ਚੀਨੀ ਲੁੱਟੀ ਦਾ 379 B ਇਹਨਾਂ ਨੇ ਇਹ ਤਾਂ ਲਾਤੀ ਆ ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਸ ਟਾਈਮ ਆਪਾਂ ਰੌਲਾ ਤਾਂ ਸਾਰੇ ਪਾਈ ਜਾਂਦੇ ਆ ਜਿਹੜੇ ASI ਨੇ ਪਰਚਾ ਦਰਜ ਕੀਤਾ ਹੋਣਾ ਉਹ ਪਹਿਲਾਂ ਤੇ ਦੱਸੇ ਵੀ ਉਹ ਕੰਪਲੀਟ ਜਿਹੜੀ ਚੀਨੀ ਚੋਰੀ ਦੀ ਆ ਉਹ ਦਿੱਤੀ ਕਿਹਨੇ ਆ ਤੇ ਉਹ ਚੀਨੀ ਚੋਰੀ ਹੋਈ ਕਿਦੀ ਆ ਉਹ ਹੋਈ ਕਿੱਥੋਂ ਆ ਜਿਹੜੇ ਟਾਈਮ ਤੇ ਇਹ ਪਰਚਾ ਪਾ ਰਹੇ ਆ ਉਸ ਟਾਈਮ ਤੇ ਉਹ ਜੇਲ੍ਹ ਦੇ ਵਿੱਚ ਬੈਠਾ ਤੇ ਇਹਦੇ ਵਿੱਚ ਤਾਂ ਜਿਹੜਾ ਪਰਚਾ ਲਿਖਣ ਵਾਲਾ ਉਹ ਸਿੱਧੇ ਤੌਰ ਤੇ ਅੰਦਰ ਜਾਂਦਾ ਮੈਂ ਲੱਖੇ ਸਿਧਾਨੇ ਹੋਰਾਂ ਨੂੰ ਬੇਨਤੀ ਕਰਦਾ ਕਿ ਭਾਈ ਸਾਹਿਬ ਇੱਕ ਕੰਮ ਕਰੋ ਚੰਗਾ ਜਿਹਾ ਵਕੀਲ ਲੈ ਕੇ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦਾ ਵਕੀਲ ਲੈ ਕੇ ਇਹ ਸਰਕਾਰ ਦੇ ਨਾਸਾਂ ਧੂਆਂ ਕਢਾਓ ਤੁਸੀਂ ਤੇ ਨਾਲ ਮੈਨੂੰ ਇੱਕ ਗੱਲ ਹੋਰ ਕਿਸੇ ਨੇ ਪੁੱਛੀ ਕਹਿੰਦੇ ਵਿਸ਼ਵਦੀਪ ਸਿੰਘ ਤੂੰ ਦਸਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕਿੰਨੇ ਨੰਬਰ ਦਿਨਾ ਮੈਂ ਆਖਿਆ ਕਿ ਨੂੰ ਕਹਿੰਦੇ ਭਗਵੰਤਮਾਨ ਨੂੰ ਮੈਂ ਕਿਹ ਕਰੀ ਹੋਰ ਜਿਹੜਾ ਭਗਵੰਤਮਾਨ ਬੌਕਰ ਵਾਲਾ ਕਹਿੰਦੇ ਹਾਂ ਮੈਂ ਕਿਹਾ ਉਹ ਜਿਹੜਾ ਕਦੇ ਕਮੇਡੀਆਂ ਕਰਦਾ ਸੀ ਕਹਿੰਦੇ ਹਾਂ ਮੈਂ ਕਿਹਾ ਤੂੰ ਕਿੰਨੇ ਦਿੰਨਾ ਉਹ ਆਂਦਾ ਬਈ ਮੈਂ ਤਾਂ 0 ਦਿੰਨਾ ਮੈਂ ਕਿਹਾ ਮੈਂ ਦਸਾਂ 'ਚੋਂ 10 ਨੰਬਰ ਦਿੰਨਾ ਭਗਵੰਤਮਾਨ ਨੂੰ ਕਹਿੰਦਾ ਕਿਉਂ ਐਡੇ ਨਾਲੇ ਤੂੰ ਨੂੰ ਨਿੰਦਾ ਕਈ ਕੰਮਾਂ 'ਚ ਮੈਂ ਕਿਹਾ ਮੈਂ ਭਗਵੰਤਮਾਨ ਨੂੰ ਦਸਾਂ 'ਚੋਂ 10 ਨੰਬਰ ਦਿੰਨਾ ਕਿ ਨਾ ਤਾਂ ਕੋਈ ਇਹਦੇ ਅਰਗਨ ਕੰਮਾ ਮੁੱਖ ਮੰਤਰੀ ਆਇਆ ਤੇ ਨਾ ਕੋਈ ਬਣੂਗਾ ਦਸਾਂ ਚੋਂ 10 ਤਾਂ ਬੰਦਈ ਆ ਫਿਰ ਕਹਿੰਦਾ ਸਵਾਲ ਤਾਂ ਆਪਣੇ ਕੋਈ ਜਾਈ ਆ ਮੈਂ ਕਿਹਾ ਤੂੰ ਆਪਦਾ ਕੰਮ ਕਰ ਸਵਾਲ ਤਾਂ ਫਰਕਾਂ ਦੇ ਵਿੱਚ ਇਹ ਆ ਕਿ ਮੈਂ 2020 ਦੇ ਵਿੱਚ ਲੜਦਾ ਹੁੰਦਾ ਸੀ ਤੇ ਤੂੰ 2020 ਚ ਇਹਨਾਂ ਦਾ ਪ੍ਰਚਾਰ ਕਰਦਾ ਹੁੰਦਾ ਸੀ ਹੁਣ ਮੈਂ ਭਗਵੰਤ ਮਾਨ ਸਿਆਂ ਤੈਨੂੰ ਕਹਿਣਾ ਕਿ ਤੇਰੀ ਮਰਜ਼ੀ ਆ ਦਸਾਂ ਚੋਂ 10 ਲੈ ਲੈ ਉਹ ਚੰਗੇ ਲੈ ਲੈ ਨੀ ਮੰਦਿਆਂ ਦਾ ਕਾਗਜ਼ ਤਾਂ ਤੇਰੇ ਤਿਆਰ ਹੋ ਹੀ ਪਏ ਆ ਜ਼ੀਰੋ ਦੀ ਖੋਜ ਹੋਈ ਤੇਰੀ ਪਾਰਟੀ ਆਸਤੇ ਸੀ ਨਾਲੇ ਭਗਵੰਤ ਮਾਨਸਿਆਂ ਭਾਨੇ ਸਿੱਧੂ ਵਰਗਿਆਂ ਨੂੰ ਅੰਦਰ ਕਰਾ ਕੇ ਪੰਜਾਬ ਦੇ ਭਲੇ ਨਹੀਂ ਹੋਣੇ ਕਿਹੜੀ ਗੱਲਾਂ ਤੂੰ ਪੰਜਾਬ ਤੇ ਬੋਲਣ ਵਾਲਿਆਂ ਨੂੰ ਅੰਦਰ ਕਰਾਉਣਾ ਕਿਹੜੀ ਗੱਲਾਂ ਤੂੰ ਉਹਨਾਂ ਅਰਗਿਆਂ ਤੇ ਪਰਚੇ ਕਰਾਉਣਾ ਕੀ ਗੱਲ ਤੇਰੇ ਕੋਈ ਵੱਖਰੀ ਮਤਲਬ ਰੂਹ ਆ ਗਈ ਆ ਵਿੱਚ ਕੋਈ ਆਪਦੀ ਬੁराई ਸੁਣਨੇ ਨਹੀਂ ਚਾਹੁੰਦਾ ਜੇਕਰ ਬੁराई ਕਰ ਜੇਕਰ ਸੁਣਦਾ ਸ਼ੌਂਕ ਨਹੀਂ ਤਾਂ ਚੰਗਿਆਈ ਕਰ ਚੰਗਿਆਈ ਮੈਨੂੰ ਦੱਸ ਜਰੇ ਤੂੰ ਅਕਸਰ ਕਹਿਣਾ ਰਹਿਣਾ ਅਸੀਂ ਲੋਕਾਂ ਦੇ ਨੌਕਰਾਂ ਅਸੀਂ ਲੋਕਾਂ ਦੇ ਨੌਕਰਾਂ ਤੇ ਲੋਕਾਂ ਦੇ ਨੌਕਰ ਤੁਸੀਂ ਹੈ ਕਿੱਥੋਂ ਆ ਜੇਕਰ ਤੂੰ ਲੋਕਾਂ ਦਾ ਨੌਕਰ ਹੁੰਦਾ ਤਾਂ ਜਿਹੜੇ ਲੋਕ ਭਾਨੇ ਸਿੱਧੂ ਕੋਲ ਜਾਂਦੇ ਆ ਉਹ ਤੇਰੇ ਬਾਹਰ ਛੋਣੇ ਸੀ ਤੇਰੇ ਬਾਹਰ ਚ ਵੀ ਆਉਂਦੇ ਆ ਤੂੰ ਵਿਛਾੜਾ ਪਵਾ ਦਿਨਾ ਤੇਰੇ ਬਾਹਰ ਚ ਆਉਂਦੇ ਆ ਤੂੰ ਡਾਂਗਾ ਮਰਵਾ ਦਿਨਾ ਤੇਰੇ ਬਾਹਰ ਚ ਆਉਂਦੇ ਆ ਤੂੰ ਉਹਨਾਂ ਦੇ ਹੱਥ ਪੈਰ ਤੜਵਾ ਦਿਨਾ ਉਹ ਸਾਡੀਆਂ ਧੀਆਂ ਭੈਣਾਂ ਤੇਰੇ ਕੋਲ ਆਉਂਦੀਆਂ ਤੂੰ ਖੇਤਾਂ 'ਚ ਉਹਨਾਂ ਨੂੰ ਮਧੋਲ ਦਿਨਾ ਉਹਨਾਂ ਦੀਆਂ ਚੁੰਨੀਆਂ ਲਵਾ ਦਿਨਾ ਸਾਡੇ ਨੌਜਵਾਨ ਆਉਂਦੇ ਆ ਤੂੰ ਉਹਨਾਂ ਦੀਆਂ ਪੱਗਾਂ ਲਵਾ ਦਿਨਾ ਇਹ ਜੇ ਇਹ ਜਿਹੜੀ ਤੇਰੇ ਕੋਲ ਕਲਮ ਹਰਾ ਪੈਨ ਇਹ 5 ਸਾਲਾਂ ਵਾਸਤੇ ਆ ਕਹਿੰਦਾ ਇਹ 5 ਸਾਲਾ ਕਹਿੰਦਾ ਕਿ ਭੰਡਾ ਪਡੋਰੀਆ ਕਿੰਨਾ ਕੁ ਪਾਰ ਇੱਕ ਮੁਠੀ ਚੱਕ ਲਾ ਦੂਜੀ ਤਿਆਰ ਤਿੰਨ ਸਾਲ ਰਹਿ ਗਿਆ ਆਟੋਮੈਟਿਕਲੀ ਤੇਰੇ ਜਿਹੜੇ ਆ ਆਟੋਮੈਟਿਕ ਤੇਰੀ ਜਿਹੜੇ ਪੈਨ ਦੀ ਸ਼ਾਈ ਸੁੱਕ ਜਾਣੀ ਆ 2027 ਚ ਮੰਨਿਆ ਪੰਜਾਬ ਦੇ ਲੋਕਾਂ ਤੋਂ ਗਲਤੀ ਹੋ ਗਏ ਮੰਨਿਆ ਉਹ ਡਰਾਮੇ ਬਾਜਾ ਨੂੰ ਡਰਾਮਾ ਵਿਖਾਇਆ ਉਹਨਾਂ ਨੇ ਜਿਵੇਂ 2-2 ਰੁਪਏ ਦਿੰਦੇ ਆ ਡਰਾਮੇ ਵਾਲਿਆਂ ਨੂੰ ਤੈਨੂੰ ਉਹਨਾਂ ਨੇ 2-2 ਰੁਪਿਆ ਦੀ ਥਾਂ ਤੇ ਤੈਨੂੰ ਵੋਟ ਪਾਤੀ ਆ ਤੇ ਜੇਕਰ ਉਹਨਾਂ ਨੇ ਤੈਨੂੰ ਰਾਜਾ ਬਣਾਤਾ ਤੇ ਐਡਾ ਹੰਕਾਰ ਨਾ ਕਰ ਰਹੀ ਗੱਲ ਸੋਨਾ ਲੁੱਟਣ ਦੀ ਮੈਂ ਫਿਰ ਤੋਂ ਆਣਾ ਭਗਵੰਤ ਮਾਨਸਿਆਂ ਜਦੋਂ ਲੋਕਾਂ ਦੇ ਨਾਲ ਧੱਕਾ ਹੁੰਦਾ ਉਹਨਾਂ ਨੇ ਥਾਣੇ ਜਾਣਾ ਹੁੰਦਾ ਜੇ ਥਾਣੇ ਨਾਲ ਸੁਣਵਾਈ ਹੋਵੇ ਉਹਨਾਂ ਨੇ ਡੀਐਸਪੀ ਕੋਲ ਜਾਣਾ ਹੁੰਦਾ ਜੇਕਰ ਉੱਥੇ ਨਾਲ ਸੁਣਵਾਈ ਹੋਵੇ ਉਹਨਾਂ ਨੇ ਐਸਐਸਪੀ ਕੋਲ ਜਾਣਾ ਹੁੰਦਾ ਜਦੋਂ ਇਹ ਵੀ ਨਾ ਸੁਣਨ ਉਹਨਾਂ ਨੇ ਐਮਐਲਏ ਕੋਲ ਜਾਣਾ ਹੁੰਦਾ ਜੇ ਐਮਐਲਏ ਨਾ ਸੁਣੇ ਤਾਂ ਉਹਨਾਂ ਨੇ ਜਿਹੜਾ ਕਹ ਲੋ ਵੀ ਮੁੱਖ ਮੰਤਰੀ ਕੋਲ ਜਾਣਾ ਹੁੰਦਾ ਪਰ ਜਿਹੜਾ ਮੁੱਖ ਮੰਤਰੀ ਆ ਜੇਕਰ ਉਹੀ ਕੰਨਾਂ ਦਾ ਕੱਚਾ ਤੇ ਅੱਖਾਂ ਤੋਂ ਦਿਸਣਾ ਬੰਦ ਕਰ ਲਵੇ ਤੇ ਕੰਨਾਂ ਤੋਂ ਸੁਨਣਾ ਨੂੰ ਬੰਦ ਹੋ ਜਾਵੇ ਤਾਂ ਫਿਰ ਕੱਲਾ ਬੋਲਦਾ ਹੀ ਹੋਵੇ ਫਿਰ ਜਿਨ੍ਹਾਂ ਨੇ ਤੇਰੇ ਕੋਲ ਵੰਗਾਰਾਂ ਲਾਉਣੀਆਂ ਸੀ ਤੇਰੇ ਕੋਲ ਆ ਕੇ ਦੁੱਖ ਰੋਣੇ ਸੀ ਉਹ ਤੂੰ ਉਹਨਾਂ ਲੋਕਾਂ ਦੇ ਜਿਹੜੇ ਉਹ ਲੋਕ ਜਾ ਕੇ ਦੁੱਖ ਕਿਸੇ ਹੋਰ ਕੋ ਰੋਂਦੇ ਆ ਤੇ ਜਿਹੜਾ ਅੱਖਾਂ ਪੂੰਝਦਾ ਸੀ ਤੂੰ ਉਹਦੀਆਂ ਅੱਖਾਂ 'ਚ ਤੱਤੇ ਸਰੀਏ ਮਾਰੇ ਆ ਰੱਬ ਦੇ ਕਰਨਿਆ ਨਹੀਂ ਹੋਣਾ ਤੇਰੇ 'ਚ ਹੰਕਾਰ ਬੋਲਦਾ ਉਹ ਤੇਰੇ 'ਚ ਹੰਕਾਰ ਬੋਲਦਾ ਮੈਂ ਬੋਲਣਾ ਤਾਂ ਬੜਿਆ ਚੰਗੇ ਢੰਗ ਨਾਲ ਸੀ ਪਰ ਮੇਰੀ ਸਿਹਤ ਸਾਥ ਨਹੀਂ ਦਿੰਦੀ ਮੈਂ ਭਗਵੰਤ ਮਾਨਸਿਆਂ ਕਹੂੰਗਾ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਰੱਬ ਤੋਂ ਡਰ ਜਾ ਜਿਹੜਾ ਤੂੰ ਜੋਰ ਲਈ ਜਨਾ ਕਦੇ ਆ ਲੱਕੇ ਸਿਧਾਣੇ ਵਰਗਿਆਂ ਤੇ ਪਰਚੇ ਕਰਾਤੇ 2000 ਮੇਰੇ ਫੱਟੀਆਂ ਚ ਕੇ 2022 ਚ ਮੇਰੇ ਫੱਟੀਆਂ ਚ ਕੇ ਲਗੜਤੇ ਸੀ ਮੈਂ ਗਰੀਬ ਬੰਦਾ ਸੀ ਮੈਂ ਕੋਈ ਗੱਲ ਨਹੀਂ ਉਹ ਜਾਣੇ ਕਿਵੇਂ ਨਾ ਕਿਵੇਂ ਉਰਾ ਪੂਰਾ ਕਰਕੇ ਜ਼ਰੂਰ ਕਰਜਾਈ ਹੋਇਆ ਤੂੰ ਦਸਾਂ ਦਸਾਂ ਹਜ਼ਾਰਾਂ ਦੇ ਇਲਜ਼ਾਮ ਲਵਾਏ ਭਾਨੇ ਸਿੱਧੂ ਵਰਗਿਆਂ ਤੇ ਜਾਂ ਕਈਆਂ ਹੋਰਾਂ ਤੇ 10-1000 ਰੁਪਿਆ ਦੇ ਇਲਜ਼ਾਮ ਲਾ ਕੇ ਤੂੰ ਛੇਰਾ ਅੱਗੇ ਕੀੜੀਆਂ ਸਿੱਟੀਆਂ ਛੇਰਾ ਦਾ ਕਦੇ ਕੀੜੀਆਂ ਖਾ ਕੇ ਢਿੱਡ ਨਹੀਂ ਭਰਦਾ ਉਹ ਜਿਹੜਾ ਛੇਰਾ ਉਹ ਚੰਗੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਾਉਂਦੇ ਉਹਨਾਂ ਨੂੰ ਸਿੱਟਦੇ ਹੁੰਦੇ ਆ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਸੀ ਤੇਰੇ 92 ਐਮਐਲਏ ਨੂੰ ਆਉਣੀ ਚਾਹੀਦੀ ਸੀ ਤੁਹਾਡੇ ਆ ਜਿਹੜਾ ਕੱਲ ਨਾ ਵੀ ਇੱਕ ਇੱਕ ਗੱਲ ਸੀ ਜੀਵਜੀ ਭੂਤ ਉਹ ਜਾਂ ਢਾਲਾ ਤੁਹਾਡੇ ਢਾਲੇ ਲਾਉਣ ਵਾਲੇ ਹੋਏ ਪਏ ਆ ਤਾਨੂੰ ਪਤਾ ਨਹੀਂ ਕੌਣ ਚੁੰਬੜ ਗਿਆ ਨਾ ਤਾਂ ਤੁਹਾਨੂੰ ਸ਼ਰਮ ਆਉਂਦੀ ਆ ਨਾ ਤੁਸੀਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦਿੰਨੇ ਆ ਛੇਰੇ ਅੱਗੇ ਕੀੜੀਆਂ ਸਿੱਟਦੇ ਆ ਕਦੇ ਵੀ 10000 ਰੁਪਏ ਦੇ ਵਿੱਚ ਕਦੇ ਵੀ ਜਿਹੜੇ ਬੋਲਣ ਵਾਲੇ ਆ ਕਦੇ ਕੋਈ ਨਹੀਂ ਵਿੱਕਦੇ ਆ ਭਗਵੰਤ ਮਾਨ ਸਿਆ ਲੱਖੇ ਸੁਧਾਨੇ ਅਰਗਿਆਂ ਦੀਆਂ ਹੋਰਾਂ ਦੀਆਂ ਤੇਰੀਆਂ ਜਿਹੜਾ ਕਹ ਲੋ ਮੀਟਿੰਗਾਂ ਹੁੰਦੀਆਂ ਰਹੀਆਂ ਉਹ ਤੇਰੇ ਨਾਲ ਕੋਈ ਨਾ ਕੋਈ ਅੱਲਾ ਭੱਬਾ ਕਰ ਲੈਂਦੇ ਆ ਮੈਨੂੰ ਕਈ ਐਮਐਲਏ ਜਾਣਦੇ ਆ ਹੋਰਾਂ ਜਿਹੜੇ ਕਈ ਪੰਜਾਬ 'ਚ ਬੋਲਦੇ ਆ ਸਾਰੇ ਹੀ ਜਾਣਦੇ ਆ ਉਹਨਾਂ ਨਾਲ ਅੱਲੇ ਬੱਬੇ ਕਰ ਲੈਂਦੇ ਕਿਹੜੀ ਪਾਰਟੀ ਦਾ ਭਾਨੇ ਸਿੱਧੂ ਨੂੰ ਬੰਦਾ ਨਹੀਂ ਜਾਣਦਾ ਕਿਹੜੀ ਪਾਰਟੀ ਦਾ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਕਿਹੜੀ ਪਾਰਟੀ ਦਾ ਲੱਖੇ ਸਿਧਾਣੇ ਨੂੰ ਨਹੀਂ ਜਾਣਦਾ ਉਹ ਜਿਹੜੇ ਦਸਾ ਦਸਾਂ ਹਜ਼ਾਰਾਂ ਰੁਪਈਆ ਦੀ ਤੂੰ ਗੱਲ ਕਰਦਾ ਉਹ ਇਹਨਾਂ ਦੇ ਫੋਨਾਂ ਤੇ ਲੱਖਾਂ ਰੁਪਈਆ ਇਕੱਠਾ ਹੋ ਜਾਂਦਾ ਹਾਂ ਮੇਰੀ ਗੱਲ ਅਲੱਗ ਆ ਮੈਂ ਇਹ ਗੱਲ ਕਹੂੰਗਾ ਕਿ ਭਾਈ ਸਾਹਿਬ ਮੈਨੂੰ ਜਾ ਭਲਾ ਤੂੰ ਆ ਜਾ ਭਲਾ ਕੋਈ ਹੋਰ ਆ ਜਾ ਕੇਜਰੀਵਾਲ ਆ ਜਾ ਤੁਸੀਂ ਮਰਵਾ ਤਾਂ ਸਕਦੇ ਆ ਲੋਕਾਂ ਨੂੰ ਡਰਾ ਤਾਂ ਸਕਦੇ ਆ ਪਰ ਉਹ ਡਰਦੇ ਨਹੀਂ ਯਾਦ ਰੱਖੋ ਜਿਹੜੇ ਪੰਜਾਬ ਵਾਸਤੇ ਖੜਦੇ ਆ ਉਹ ਡਰਦੇ ਨਹੀਂ ਤੇ ਜਿਹੜੇ ਡਰਦੇ ਆ ਉਹ ਕਦੇ ਖੜਦੇ ਨਹੀਂ ਤੁਸੀਂ ਮਰਵਾ ਸਕਦੇ ਆ ਤੁਸੀਂ ਲੋਕਾਂ ਨੂੰ ਬੋਲਣ ਤੋਂ ਨਹੀਂ ਹਟਾ ਸਕਦੇ ਨਾ ਡਰਾ ਸਕਦੇ ਆ ਡਰਨਗੇ ਉਹ ਜਿਹੜੇ ਕੁਰਸੀਆਂ ਦੇ ਭੁੱਖੇ ਹੋਏ ਤੇ ਮੈਂ ਇਹ ਗੱਲ ਕਹਿ ਦੇਵਾਂ ਕਿ ਯਾਦ ਰੱਖ ਤੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਖਿਲਾਫ ਕਿੰਨਾ ਬੋਲਦਾ ਰਿਆਂ ਕੈਪਟਨ ਮਰਿੰਦਰ ਸਿੰਘ ਦੇ ਤੂੰ ਠਾਠੀ ਬਾਰੇ ਬੋਲਣਾ ਕਦੇ ਭੀੜੀ ਪਜਾਮੀ ਬਾਰੇ ਬੋਲਣਾ ਆਖੇ ਆਖੇ ਮੈਨੂੰ ਆਖੇ ਨਾਉ ਨੂੰ ਕਰੇ ਚਤਰਾਇਆਂ ਨਹੀਂ ਆਪਦੇ ਸੱਸੇ ਦਿਨ ਭੁੱਲ ਗਈ ਤੇਰਾ ਕੰਮ ਤਾਂ ਹੋਇਆ ਪਿਆ ਸੱਸੇ ਨਹੀਂ ਸੱਸੇ ਹੁਣ ਤੂੰ ਆਪਦੇ ਦਿਨ ਭੁੱਲ ਗਈ ਆ ਤੈਨੂੰ ਆਪਦੇ ਵਾਰੀ ਤਾਂ ਨਾਉ ਤੋਂ ਰੋਟੀ ਚਾਹੀਦੀ ਆ ਤੈਨੂੰ ਆਪਦੇ ਵਾਰੀ ਤਾਂ ਨਾਉ ਤੋਂ ਚਾਹ ਚਾਹੀਦੀ ਆ ਤੈਨੂੰ ਇਹ ਲੱਗਦਾ ਨਹੀਂ ਸੱਸੇ ਤੈਨੂੰ ਲੱਗਦਾ ਵੀ ਮੇਰੀਆਂ ਲੱਤਾਂ ਕੁੱਟੇ ਆਖੇ ਮੈਂ ਆਖੇ ਨਾਉ ਨੂੰ ਕਰੇ ਚਤਰਾਇਆਂ ਨਹੀਂ ਸੱਸਿਆ ਆਪਦੇ ਦਿਨ ਭੁੱਲ ਗਈ ਤੂੰ ਦਿਨ ਭੁੱਲ ਗਿਆ ਭਰਾਵਾ ਤੂੰ ਲੋਕਾਂ ਨੂੰ ਕੀ ਬੋਲਦਾ ਰਿਆਂ ਯਾਦ ਕਰ ਲਾ ਲੋਕਾਂ ਦੇ ਪਰਿਵਾਰਾਂ ਤੱਕ ਨੂੰ ਨਹੀਂ ਛੱਡਿਆ ਲੋਕਾਂ ਦੀਆਂ ਧੀਆਂ ਪੈਣਾ ਤੱਕ ਦੀਆਂ ਤੂੰ ਨਕਲਾ ਲੌਂਦਾ ਰਿਆਂ ਅੱਜ ਮੈਂ ਆਖੇ ਮੈਂ ਨਵੀਂ ਬਣੀ ਲਹਾਰ ਨਹੀਂ ਨੀ ਮੇਰੇ ਸੰਧਾਂ ਵੱਲ ਵੇਖ ਲੋਕਾਂ ਤੇ ਝੂਠੇ ਪਰਚੇ ਪਵਾ ਕੇ ਪੰਜਾਬ ਦਾ ਭਲਾ ਨਹੀਂ ਹੋਣਾ ਜਿਹੜਾ ਜੋਰ ਸਾਡੇ ਅਰਗਿਆਂ ਤੇ ਲਾਈ ਜਾਣਾ ਮੈਂ ਆਪਦੀ ਗੱਲ ਕਰ ਰਿਹਾ ਸੀ ਕਿ ਕੋਈ ਬੰਦਾ ਮੈਨੂੰ ਤੇਰੇ ਵਰਗਾ ਕਵੇ ਵੀ ਆ ਜਾ ਇਸ ਟਾਈਮ ਮੈਂ ਵਾਰ-ਵਾਰ ਦੱਸਿਆ ਕਿ 325000 ਰੁਪਏ ਦਾ ਮੈਂ ਕਰਜ਼ਾਈਆਂ ਮੈਂ ਵਿੱਚ ਕਾਗਜ ਲਾ ਦੂੰਗਾ ਆਪਦੇ ਤੇ ਭਾਈ ਸਾਹਿਬ ਕਿਸੇ ਤੁਹਾਡੇ ਐਮਐਲਏ ਦੀ ਗੋਡੀ ਤਾਂ ਮੈਨ ਨਹੀਂ ਲੱਗਿਆ ਤੇ ਦੂਜਿਆਂ ਨੇ ਤਾਂ ਲਗਣਾ ਕੀ ਆ ਇਸ ਟਾਈਮ ਜਿਹੜਾ ਬੰਦਾ ਕਰਜ਼ਾਈ ਹੋਵੇ ਯਾਦ ਰੱਖੋ ਭਗਵੰਤ ਮਾਨ ਜੀ ਪੰਜਾਬ ਤੋਂ ਚਿੱਟਾ ਬੰਦ ਕਰਾਓ ਚਿੱਟੇ ਦੇ ਨਾਲ ਮੌਤਾਂ ਹੋ ਜਾਂਦੀਆਂ ਕੈਪਸੂਲ ਛਰਿਆਂ ਵਿਕਦੇ ਆ ਆ ਜਿਹੜੇ ਝੋਟੇ ਆਰਗੇ ਪਲਵਿੰਦਰ ਝੋਟੇ ਆਰਗੇ ਔਰ ਜਿਹੜਾ ਕੱਲ ਉਹ ਏਡੇ ਏਡੇ ਪੈਕਟ ਫੜਵਾਉਂਦੇ ਆ ਨਸ਼ਿਆਂ ਦੇ ਉਹ ਉੱਥੋਂ ਤੁਹਾਡੇ ਨੱਖਾਂ ਤੇ ਕਿਉਂ ਪੱਟੀ ਚੜਦੀ ਆ ਕਿਹੜੀ ਗੱਲਾਂ ਆਏ ਆ ਕਰਕੇ ਤੁਰਦਾ ਜਦੋਂ ਤੈਨੂੰ ਸੁਣਾਉਨੇ ਆ ਜਦੋਂ ਬੇ ਇਲਾਜਾਂ ਬੇ ਇਲਾਜ ਤੋਂ ਲੋਕ ਮਰਦੇ ਆ ਇਲਾਜ ਹੈ ਨੀਗਾ ਉਦੋਂ ਕਿਉਂ ਅੱਖਾਂ ਤੇ ਕਿਉਂ ਕੰਨਾਂ ਤੇ ਹੱਥ ਤੇ ਅੱਖਾਂ ਤੇ ਹੱਥ ਤਰਦਾ ਕਿਹੜੀ ਗੱਲਾਂ ਕਿਹੜੀ ਗੱਲਾਂ ਤੈਨੂੰ ਸੁਰਤ ਨਹੀਂ ਆਉਂਦੀ ਭਰਾਵਾ ਤੈਨੂੰ ਪੰਜਾਬ ਦੇ ਲੋਕਾਂ ਨੇ ਐਸ਼ ਆਰਾਮ ਵਾਸਤੇ ਨਹੀਂ ਬਣਾਇਆ ਲੋਕਾਂ ਨੂੰ ਅੰਦਰ ਸਿੱਟਣ ਵਾਸਤੇ ਨਹੀਂ ਬਣਾਇਆ ਜਿਹੜਾ ਤੈਨੂੰ ਬਣਾਇਆ ਲੋਕਾਂ ਨੇ ਆਪਦਾ ਭਲਾ ਕਰਨ ਵਾਸਤੇ ਬਣਾਇਆ ਪਿਓ ਤੇਰਾ ਟੀਚਰ ਸੀ ਤੇ ਤੂੰ ਟੀਚਰਾਂ ਦੇ लाਠੀ ਚਾਰਜ ਕਰਾਏ ਉਹਨਾਂ ਨਾਲ ਝੇਡਾਂ ਕੀਤੀਆਂ ਅਖੇਓ ਪੱਕੇ ਕਰਤੇ ਮੈਂ ਸੀਮੈਂਟ ਨਾਲ ਪੱਕੇ ਕਰਾਂ ਕੀ ਗੱਲ ਥੋੜਾ ਬਾਪੂ ਸੀਮੈਂਟ ਨਾਲ ਪੱਕਾ ਸੀਗਾ ਲੋਕਾਂ ਨਾਲ ਪਹਿਲਾਂ ਤੂੰ ਸਟੇਜਾਂ ਤੇ ਮਖਸ਼ਤਰੀਆਂ ਕਰਦਾ ਸੀ ਪਹਿਲਾਂ ਸਟੇਜਾਂ ਤੇ ਕਮੇਡੀਆਂ ਕਰਦਾ ਸੀ ਤੇ ਅੱਜ ਜਿਹੜੀਆਂ ਕਮੇਡੀਆਂ ਉਹ ਤੂੰ ਲੋਕਾਂ ਦੇ ਨਾਲ ਕਰਦਾ ਫਿਰਦਾ ਅਖੇ ਮੈਂ ਹੈਗਾ ਦੁੱਖ ਮੰਤਰੀ ਭਰਾਵਾ ਜੇਕਰ ਇਹੀ ਹਾਲ ਰਹਾ ਕਿ ਤੇਰਾ ਨਾਂ ਲੋਕਾਂ ਨੇ ਨਾ ਡਿਪਰੈਸ਼ਨ ਮੰਤਰੀ ਰੱਖ ਦੇਣਾ ਕਿਉਂਕਿ ਜਦੋਂ ਦਾ ਤੂੰ ਬਣਿਆ ਸਾਰੇ ਪੰਜਾਬ ਦੇ ਲੋਕ ਡਿਪਰੈਸ਼ਨ ਦੇ ਵਿੱਚ ਜਾਂਦੇ ਰਹੇ ਆ ਨਾਲ ਤੂੰ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਾਹਰੋਂ ਜਾਣੋਂ ਹਟਾਉਣਾ ਸੀ ਉਹ ਪੁੱਤ ਵੇਚਤੇ ਲੋਕਾਂ ਨੇ ਉਹ ਭਰਾਵੋ ਪੁੱਤ ਵੇਚਿਆ ਪੈਸੇ ਦੇ ਦੇ ਵਿੱਚ ਆ 35 ਲੱਖ ਦੇ ਕੇ ਪੁੱਤ ਵੇਚਦਿਆ ਪਹਿਲਾਂ ਧੀਆਂ ਤੋਰਦੇ ਸੀ ਉਹ ਤਾਂ ਨੇੜੇ ਹੁੰਦੀਆਂ ਸੀ 50 ਕਿਲੋਮੀਟਰ 20 ਕਿਲੋਮੀਟਰ ਉਹ ਪੁੱਤ ਤੋਰੇ ਧੀਆਂ ਤੋਰੀਆਂ ਸੱਤ ਸਮੁੰਦਰੋਂ ਪਾਰ ਤੋਰੀਆਂ ਹੁਣ ਤਾਂ ਸਾਨੂੰ ਐ ਲੱਗਦਾ ਕਿ ਉਹ ਕੈਨੇਡਾ ਅਮਰੀਕਾ ਜਿਵੇਂ ਕੋਈ ਸੀ ਅਸੀਂ ਉਹਦਾ ਕੋਈ ਪਿਛਲੇ ਯੁੱਗ ਦਾ ਕੁਝ ਦੇਣਾ ਸਾਡੇ ਮਾਵਾਂ ਦੇ ਢਿੱਡ ਪਾੜ ਕੇ ਜਿਹੜੇ ਧੀਆਂ ਪੁੱਤ ਵਿਚਾਰੀ 9 ਮਹੀਨੇ ਢਿੱਡ ਚ ਸੰਭਦੀ ਆ ਉਹ 18 ਸਾਲ ਸੰਭ ਕੇ ਫਿਰ ਪਹਿਲਾਂ 9 ਮਹੀਨੇ ਢਿੱਡ ਚ ਫਿਰ 18 ਮਹੀਨੇ ਉੰਜ ਪਾਲਦਾ ਮਾਪਾਪ ਤੇ ਉਹਨੂੰ 19-20 ਸਾਲਾਂ ਬਾਅਦ ਉਧਰ ਕੰਮ ਕਰਨ ਵਾਸਤੇ ਘੱਲ ਦਿੰਦੇ ਆ ਤੈਨੂੰ ਇਹ ਤਾਂ ਸ਼ਰਮ ਨਹੀਂ ਆਈ ਕਿ ਮੈਂ ਸਾਡੇ ਪੰਜਾਬ ਦੇ ਲੋਕ ਸਾਡੀ ਪੰਜਾਬੀ ਬੋਲੀ ਖਤਮ ਹੋ ਰਹੀ ਆ ਸਾਡੇ ਪੰਜਾਬੀ ਖਤਮ ਹੋ ਰਹੇ ਆ ਤੇ ਹੋਰ ਹੀ ਕਦੇ ਨੱਚ ਲਿਆ ਕਦੇ ਗੜਵੇ ਕਰ ਲੇ ਤੈਨੂੰ ਭੰਗੜੇ ਪਾਉਣ ਨੂੰ ਰੱਖ ਲਿਆ ਕੇਜਰੀਵਾਲ ਹੋਰਾਂ ਨੇ ਤੈਨੂੰ ਹੋਰਾਂ ਸਟੇਟਾਂ ਦੇ ਵਿੱਚ ਆ ਗੜਵੇ ਖੇਡਣ ਵਾਸਤੇ ਰੱਖ ਲਿਆ ਡਾਂਡੀਆਂ ਕਦੇ ਖੇਡਣ ਵਾਸਤੇ ਰੱਖ ਲਿਆ ਤੇ ਫਿਰ ਫਿਲਮਾਂ 'ਚ ਹੀ ਕੰਮ ਕਰਦਾ ਕੀ ਲੋੜ ਸੀ ਜੇ ਜੇਕਰ ਤੂੰ ਤਾਨਾ ਸ਼ਾਹੀ ਬਾਨਾ ਸੀ ਤਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਂਦਾ ਇੱਥੋਂ ਤਾਂ ਲੋਕ ਪਹਿਲਾਂ ਹੀ ਦੁਖੀ ਆ ਕਦੇ ਬਿਮਾਰਾਂ ਤੇ ਤੇ ਕਦੇ ਜਿਹੜੇ ਵਿਚਾਰੇ ਗਰੀਬ ਲੋਕ ਆ ਉਹਨਾਂ ਤੇ ਆ ਗੁੰਡਾਗਿਰੀਆਂ ਨਹੀਂ ਵਿਖਾਈ ਦਿੰਆਂ ਨਜਾਇਜ਼ ਪਰਚੇ ਨਹੀਂ ਦੇਈਦੇ ਮਰਿਆਂ ਨੂੰ ਮਾਰੀਦਾ ਨਹੀਂ ਹੁੰਦਾ ਯਾਦ ਰੱਖੋ ਗੱਲ ਰੱਬ ਤੋਂ ਡਰਨਾ ਚਾਹੀਦਾ ਮੈਂ ਕਹਿੰਨਾ ਕਿ ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ ਘਰ ਗੱਲ ਸਚਾਈ ਆ ਤੁਹਾਡੇ ਦੋ ਬੱਚੇ ਆ ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੁਹਾਡੀ ਬੇਟੀ ਨੇ ਦੱਸਿਆ ਸੀ ਕਿ ਤੁਹਾਡੇ ਹੁਣ ਵੀ ਤੁਸੀਂ ਬਾਪ ਬਨਣ ਵਾਲੇ ਆ ਮਹਾਰਾਜ ਤੁਹਾਡੇ ਉਸ ਬੱਚੇ ਨੂੰ ਵੀ ਤੰਦਰੁਸਤੀਆਂ ਬਖਸ਼ੇ ਤੁਸੀਂ ਆਪਦੇ ਬੱਚੇ ਦੇ ਜਦੋਂ ਹਲੇ ਗੁੱਸਾ ਨਾ ਕਰਿਆ ਜੀ ਇਹ ਗੱਲ ਸਚਾਈ ਆ ਚਾਹੇ ਕੋਈ ਵੀ ਆ ਮੇਰਾ ਮਾਂ ਪਾਪਾ ਅੱਜ ਦੇ ਜ਼ਮਾਨਿਆਂ ਦੇ ਵਿੱਚ ਜਦੋਂ ਕਿਸੇ ਦਾ ਜਿਹੜਾ ਕਹਿ ਲੋ ਮਾਪੇ ਦਾ ਜਿਹੜਾ ਬੱਚਾ ਪੇਟ 'ਚ ਪਲਦਾ ਉਹ ਜਾ ਕੇ ਕਈ ਟੈਸਟ ਕਰਾਉਂਦਾ ਮੇਰੇ ਬੱਚੇ ਨੂੰ ਕੋਈ ਤਕਲੀਫ ਨਾ ਹੋਵੇ ਮੇਰੇ ਘਰ ਵਾਲੀ ਨੂੰ ਤਕਲੀਫ ਨਾ ਹੋਵੇ ਯਾਰ ਤੁਸੀਂ ਆਪ ਦੇ ਬੱਚਿਆਂ ਦੇ ਤਾਂ ਟੈਸਟ ਕਰਾਉਨੇ ਆ ਲੋਕਾਂ ਦੇ ਜੇਲਾਂ 'ਚ ਸਿੜਦੇ ਆ ਕਟਵਾਉਨੇ ਆ ਉਹਨਾਂ ਨੂੰ ਕਿਹੜੀ ਗੱਲੋਂ ਕਿਸ ਗੱਲ ਦਾ ਹੰਕਾਰ ਚੜਿਆ ਜਿਹੜੇ ਲੋਕਾਂ ਨੇ ਦੇ ਨੂੰ 2-2 ਰੁਪਈਆ ਦੀ ਥਾਂ ਤੇ ਆ ਵੋਟਾਂ ਪਾਤੀਆਂ ਉਹਨਾਂ ਲੋਕਾਂ ਤੇ ਕਬਜ਼ੇ ਨਾ ਕਰ ਤੂੰ ਸਾਡਾ ਆਪਦਾ ਤੂੰ ਜੁਗ-ਜੁਗ ਜੀ ਤੂੰ ਰਹਿੰਦੀ ਦੁਨੀਆ ਤੱਕ ਜੀ ਪਰ ਆਪਦਿਆਂ ਤੇ ਇਹ ਕੰਮ ਨਾ ਕਰ ਮੈਂ ਲੱਖੇ ਸਦਾਣਿਓਂ ਰਾਂ ਨੂੰ ਬੇਨਤੀ ਕਰਦਾ ਕਿ ਜੱਜ ਸਾਹਿਬ ਕੋਲ ਵਕੀਲ ਨੂੰ ਪੇਸ਼ ਕਰੋ ਕਿ ਜਿਸ ਟਾਈਮ ਤੇ ਚੈਨੀ ਖੋਈ ਆ ਉਹ ਚੈਨੀ ਚੋਰੀ ਦਾ ਪਰਚਾ ਪਾਇਆ ਉਹ ਚੈਨ ਕਿਹਨੇ ਕੰਪਲੀਟ ਲਿਖਾਈ ਆ ਕਿਹਨੇ ਉਹ ਐਫ ਆਈ ਆਰ ਦਰਜ ਕਰਾਈ ਆ ਕਿਸ ਵੇਲੇ ਉਹ ਅਸੀਂ ਕਿਵੇਂ ਮੰਨੀਏ ਕਿ ਉਹ ਕੈਮਰਾ ਰਿਕਾਰਡਿੰਗ ਹੈਗੀ ਆ ਭਾਨਾ ਸਿੱਧੂ ਚੈਨੀ ਖੁੰਦੇ ਦੀ ਜੇਕਰ ਨਹੀਂ ਉਹ ਚੀਜ਼ਾਂ ਪੇਸ਼ ਕਰ ਦੇ ਮੈਂ ਬੇਨਤੀ ਕਰਦਾ ਭਗਵੰਤ ਮਾਨਤੇ ਤੇ ਜਿਹੜੇ ਨੇ ਪਰਚਾ ਲਿਖਿਆ ਉਸ ਥਾਣੇ ਦੇ ਐਸਐਸਆਈ ਤੇ ਤੇ ਐਸਐਚਓ ਤੇ ਪਰਚਾ ਦਰਜ ਕਰਾ ਦਿਓ ਜਾਓ ਮੇਰੇ ਕੋਲ ਮੈਂ ਤਾਂ ਭਰਾਵਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਮੈਂ ਜੇ ਤੋ ਗਰੀਬ ਹੋ ਸਕਦਾ ਪਰ ਮੈਂ ਦਿਲ ਤੋਂ ਗਰੀਬ ਨਹੀਂਗਾ ਯਾਦ ਰੱਖੋ ਗੱਲ ਕਿ ਜਿੱਥੇ ਖੜਾ ਹੋਵਾਂਗੇ ਅਸੀਂ ਖੜਨ ਨੂੰ ਤਿਆਰਾਂ ਸੋਮਵਾਰ ਦਾ ਮੈਂ ਸੁਣਿਆ ਮੈਂ ਸੁਖ ਜਗਰਾਉ ਨੂੰ ਪੁੱਛਿਆ ਸੀ ਕੱਠ ਰੱਖਿਆ ਉੱਥੇ ਪਹੁੰਚਾਂਗੇ ਜਿਵੇਂ ਤਵੇਂ ਮਰਜ਼ੀ ਪਹੁੰਚ ਗਏ ਪਹੁੰਚਾਂਗੇ ਅਸੀਂ ਅਸੀਂ ਭਾਨੇ ਸਿੱਧੂ ਦੇ ਨਾਲ ਨਹੀਂ ਅਸੀਂ ਉਹਦੀ ਸੋਚ ਦੇ ਨਾਲ ਆ ਮੈਨੂੰ ਕਿਸੇ ਨੇ ਵਿਅਕਤੀ ਨੇ ਕਿਹਾ ਯਾਰ ਉਹ ਜਰਨਲ ਆ ਤੂੰ ਐਸੀ ਆ ਮੈਂ ਕਿਹਾ ਓਏ ਤੇਰੀ ਸੋਚ ਤੇ ਮੈਂ ਥੁੱਕਣਾ ਇਹੋ ਜੀ ਤੇ ਉਹ ਇਸ ਟਾਈਮ ਸਾਡੇ ਪੰਜਾਬ ਦੀ ਗੱਲ ਕਰਦਾ ਅਸੀਂ ਪੰਜਾਬ ਦੀ ਗੱਲ ਦੇ ਮਗਰ ਜਾਣਾ ਨਾਲੇ ਸਾਡੇ ਸਾਰੇ ਭਰਾ ਜੇ ਰਲ ਮਿਲ ਕੇ ਚੱਲਾਂਗੇ ਪੰਜਾਬ ਬਚੂਗਾ ਤੇ ਜੇ ਕਰ ਅਸੀਂ ਇਹ ਜਿਹੜਾ ਕਹਿ ਲੋ ਜੇ ਅਸੀਂ ਪੰਜਾਬ ਦੀ ਸੋਚ ਤੇ ਨਹੀਂ ਚੱਲਦੇ ਯਾਦ ਰੱਖ ਲਓ ਸਾਡਾ ਪੰਜਾਬ ਕਦੇ ਨਹੀਂ ਬਚਣਾ ਤੇ ਜੇਕਰ ਪੰਜਾਬ ਦੇ ਲੋਕੋ ਮੈਂ ਕੁਝ ਗਲਤ ਕਿਹਾ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਨਸੀਬ ਚਮਕਦੀ ਹੈ ਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਤੋਖਾ ਲਵ ਮੈਰਿਜ ਵਸ਼ਿਕਰਣ ਕਰਵਾਉਣਾ ਚਾਤੂੜਵਾਣਾ ਸੌਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ